ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਡਾਕਟਰ ਮੁਖਤਾਰ ਸਿੰਘ ਸਦਰ ਹੈ। ਫਤਿਹਾਬਾਦ, ਹਰਿਆਣੇ ਦੇ ਮੈਂ ਰਹਿਣ ਵਾਲਾ ਹਾਂ। ਇੱਕ ਸਮਾਜ ਸੇਵੀ ਹੀ ਹਾਂ ਔਰ ਗੁਰੂ ਨੂੰ ਮੰਨਣ ਵਾਲਾ ਮੈਂ ਸਿੱਖ ਹਾਂ। ਸਭ ਤੋਂ ਪਹਿਲੇ ਤਾਂ ਮੈਂ ਪੂਰੇ ਦੁਨੀਆ ਦੇ, ਜਿਸ ਤਰ੍ਹਾਂ ਕਿ ਸਾਡੇ ਗੁਰੂਆਂ ਨੇ ਸਰਬੱਤ ਦਾ ਭਲਾ ਮੰਗਿਆ, ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ ਔਰ ਸਾਰੀਆਂ ਸੰਗਤਾਂ ਔਰ ਖਾਸ ਕਰਕੇ ਸਿੱਖ ਕਮਿਊਨਿਟੀ ਜਿੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਰਹਿ ਰਹੀ ਹੈ, ਮੈਂ ਉਹਨਾਂ ਨੂੰ ਆਉਣ ਵਾਲੇ ਸਭ ਤੋਂ ਪਹਿਲਾਂ ਨਵੇਂ ਸਾਲ ਦੀ ਮੁਬਾਰਕਬਾਦ ਦੇਣਾ। ਨਵਾਂ ਸਾਲ ਸਾਰਿਆਂ ਵਾਸਤੇ, ਪੂਰੇ ਦੇਸ਼ ਦੁਨੀਆ ਵਾਸਤੇ ਸ਼ੁਭ ਹੋਵੇ। ਔਰ ਉਸ ਦੇ ਨਾਲ ਨਾਲ ਅੱਗੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ, ਜਿਨ੍ਹਾਂ ਨੇ ਕਿ ਸਿੱਖ ਪੰਥ ਦੀ ਨੀਂਹ ਰੱਖੀ ਸੀ ਔਰ ਸਰਬੱਤ ਦਾਨੀ, ਦੁਨੀਆ ਦੇ ਵਿੱਚ ਅੱਜ ਤੱਕ ਕੋਈ ਵੀ ਇਹੋ ਜਿਹਾ ਨਹੀਂ ਹੋਇਆ ਜਿਸ ਨੇ ਆਪਣੇ ਪਰਿਵਾਰ ਨੂੰ ਵਾਰਿਆ ਹੋਵੇ। ਇਸ ਵਾਸਤੇ ਉਹਨਾਂ ਦਾ ਜਨਮ ਦਿਹਾੜਾ ਆ ਰਿਹਾ ਹੈ, ਸਾਨੂੰ ਫਖਰ ਹੋਣਾ ਚਾਹੀਦਾ ਹੈ। ਉਹਨਾਂ ਨੇ ਸਾਨੂੰ ਧਰਮ ਤੇ ਵਾਸਤੇ ਕੁਰਬਾਨੀ ਦੇਣ ਵਾਸਤੇ ਇੱਕ ਰਸਤਾ ਦਿਖਾ ਗਏ। ਅੱਜ ਜੋ ਵੀ ਦੁਨੀਆ ਤੇ ਪਾਪ ਹੋ ਰਿਹਾ ਹੈ ਜਾਂ ਜੋ ਕੁਝ ਵੀ ਜ਼ੁਲਮ ਹੋ ਰਿਹਾ, ਉਸ ਦੇ ਖਿਲਾਫ ਅੱਜ ਵੀ ਉਸ ਗੁਰੂਆਂ ਦੀ ਜਿਹੜੀ ਸਿੱਖਿਆ ਨੂੰ ਮੰਨ ਕੇ ਸਿੱਖ ਉਸ ਜ਼ੁਲਮ ਦੇ ਖਿਲਾਫ ਲੜ ਰਿਹਾ ਹੈ ਔਰ ਉਹਦੇ ਵਾਸਤੇ ਵੀ ਉਹਦਾ ਧੰਨਵਾਦ ਕਰਦਾ। ਔਰ ਆਉਣ ਵਾਲਾ ਇਸ ਤੋਂ ਬਾਅਦ, ਕਿਉਂਕਿ ਇਹ ਜਿਹੜਾ ਅਗਲਾ ਮਹੀਨਾ ਹੈ, ਪੋਹ ਦੇ ਮਹੀਨੇ ਬਾਅਦ ਅੱਗੇ ਮਾਘੀ ਆਉਣੀ ਹੈ, ਮਾਘ ਦਾ ਮਹੀਨਾ ਆਉਣਾ ਹੈ, ਜਿਹੜਾ ਕਿ ਹਿੰਦੂ ਧਰਮ ਵਾਸਤੇ ਵੀ, ਸਿੱਖ ਧਰਮ ਵਾਸਤੇ ਵੀ ਇੱਕ ਬੜਾ ਸ਼ੁਭ ਮੰਨਿਆ ਜਾਂਦਾ ਹੈ। ਉਹਦੇ ਮਕਰ ਸੰਕ੍ਰਾਂਤੀ ਦੀ, ਲੋਹੜੀ ਦੀ ਵੀ ਮੈਂ ਸ਼ੁਭ ਕਾਮਨਾਵਾਂ ਦਿੰਦੇ ਹੋਏ ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਕਿ ਖੁਸ਼ੀਆਂ ਦੇ ਨਾਲ ਇਹ ਤਿਉਹਾਰ ਮਨਾਉਣ, ਭਾਈਚਾਰਾ ਬਣਾਉਣ ਔਰ ਜਿਹੜੇ ਸਾਡੇ ਗੁਰੂਆਂ ਨੇ ਸਾਨੂੰ ਸਿੱਖ ਮਰਿਆਦਾ ਅਨੁਸਾਰ ਸੇਵਾ ਦਾ ਰਸਤਾ ਦਿਖਾਇਆ
ਹੈ, ਉਸ ਰਸਤੇ ਤੇ ਚੱਲ ਕੇ ਤੇ ਮਾਨਵਤਾ ਦੀ ਸੇਵਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।